ਇਹ ਗੱਡੀ ਜਿਹੜੀ ਹੈ ਜੀ ਸਰਕਾਰੀ ਹੈ, ਲਾਲ ਬੱਤੀ ਲੱਗੀ ਹੋਈ ਹੈ, ਪਰ ਜੇਕਰ ਕਾਨੂੰਨ ਦੀ ਗੱਲ ਕਰੀਏ ਤਾਂ ਇਸ ਗੱਡੀ ਦੇ ਵਿੱਚ ਜਿਹੜੇ ਨੇ ਆਹ ਸ਼ੇਡਸ ਲੱਗੇ ਹੋਏ ਨੇ। ਸੋ ਆਪਸ ਵਿੱਚ ਜਿਹੜਾ ਆਖੀਏ ਕਿ ਪੂਰਾ ਓਹਲਾ ਰੱਖਿਆ ਗਿਆ ਗੱਡੀ ਦੇ ਵਿੱਚ। ਨਾਲ ਡਰਾਈਵਰ ਨੇ, ਆਪਾਂ ਇਹਨਾਂ ਪੁੱਛਦੇ ਆ ਕਿ ਜਿਹੜੇ ਸ਼ੇਡਸ ਆ ਕਾਲੇ ਲੱਗੇ ਹੋਏ ਆ, ਇਹ ਕਿਉਂ ਲੱਗੇ ਆ? ਬੱਤੀ ਚਲੋ ਲੱਗੀ ਆ। ਗੱਡੀ ਕਿਹਦੀ ਹੈ ਜੀ?
RTO ਸਾਹਿਬ।
ਇਹ ਸ਼ੇਡ ਲੱਗੇ ਆ ਮਗਰ, ਇਲੀਗਲੀ ਸ਼ੇਡ ਲੱਗੇ ਹੋਏ ਤੁਹਾਡੇ।
ਸਾਹਿਬ ਨੂੰ ਪੁੱਛੋ ਜੀ, ਮੈਨੂੰ ਨਹੀਂ।
ਹੈਂ?
ਸਾਹਿਬ ਨੂੰ ਪੁੱਛੋ।
ਅੱਛਾ।
ਉਹ ਪੈਰ ਤੇ ਧਾਂਗੇ।
ਸੋ ਇਹ ਕਹਿੰਦਾ ਜੀ ਸਾਹਿਬ ਨੂੰ ਪੁੱਛੋ। ਸਾਹਿਬ ਕਿਹੜਾ ਹੈ ਹੁਣ ਇਹ ਪਤਾ ਨਹੀਂ। ਸੋ ਇਹ ਦੇਖ ਸਕਦੇ ਹੋ ਗੱਡੀ ਜਿਹੜੀ ਆ
ਇਹ ਪਿੱਛੋਂ ਕੌਣ ਆ ਗਿਆ ਇਹਨਾਂ ਦੇ?
RTO ਆ ਕਿਹੜਾ ਇਹ ਹੈ? ਕੌਣ ਨਾਲ ਤੁਹਾਡੇ?
ਕਿਹਦੀ ਹੈ ਇਹ?
RTO ਅੰਦਰ ਕੌਣ ਆ ਹੁਣ ਇਸ ਵਕਤ? ਗੱਡੀ 'ਚ ਕੌਣ ਆਇਆ ਹੈ?
ਕੋਈ ਨਹੀਂ, ਸਾਹਿਬ ਤਾਂ ਗਏ ਪਿੱਛੇ।
ਕਿਹੜਾ ਸਾਹਿਬ ਆਇਆ ਹੈ?
RTA।
RTA ਆਪ ਹੈ? ਕੀ ਨਾਂ ਹੈ?
ਅੰਕਿਤ ਕੁਮਾਰ।
ਹੈਂ? ਅੰਕਿਤ ਕੁਮਾਰ RTA, ਠੀਕ ਹੈ। ਸੋ ਹੋਈਆਂ ਸ਼ੀਸ਼ੇ ਲਾਹ ਕੇ ਜਾਲੀਆਂ ਤੁਹਾਨੂੰ।
ਅੰਦਰ ਹੈ ਨਹੀਂ ਕਿਤੇ ਲਾਲ।
ਇੱਕ ਜਿਹੜੀ ਹੈ ਇਹ ਕੋਈ ਜੇ ਅੰਦਰ ਵਿਅਕਤੀ ਨਹੀਂ ਹੈ ਤਾਂ ਇਹ ਬੱਤੀ ਵੀ ਜਿਹੜੀ ਹੈ ਨਹੀਂ ਜਗ ਸਕਦੀ। ਹਾਂ, ਕੁਝ ਕਰ
ਇਹੀ ਮੁੰਡਾ, ਨਵਾਂ ਮੁੰਡਾ।
ਹਾਂ ਹਾਂ। ਹਾਂਜੀ, ਤੁਸੀਂ RTO ਜੀ? ਹਾਂਜੀ। ਅੱਛਾ, ਇਹ ਤੁਸੀਂ ਖੁਦ ਬਲੈਕ ਜਿਹੜੀਆਂ ਸਕਰੀਨ ਲਾਈ ਹੋਈ ਹੈ ਅੰਦਰ ਆ ਤੁਹਾਡੇ ਸ਼ੇਡਸ?
ਹਾਂਜੀ, ਇਹ ਬਲੈਕ ਸਕਰੀਨਸ ਨਹੀਂ ਹੈ ਜੀ।
ਹਾਂ।
ਜਦੋਂ ਅਸੀਂ ਚੈਕਿੰਗ ਕਰਦੇ ਆ ਨਾ, ਅਸੀਂ ਮੀਨਵਾਈਲ ਨਾਲ ਲਾਇਸੈਂਸਾਂ ਅਪਰੂਵਲਾਂ ਦਾ ਵੀ ਕੰਮ ਹੈਗਾ ਸਾਡੇ ਕੋਲ, ਮੇਰੇ ਕੋਲ।
ਅੱਛਾ ਜੀ।
ਤੇ ਪਿੱਛੇ ਬਹਿ ਕੇ ਜਦੋਂ ਫਲੈਸ਼ ਪੈਂਦੀ ਨਾ, ਮੈਂ ਉਹ ਸਕਰੀਨ 'ਚ ਦੇਖ ਕੇ ਕਰ ਨਹੀਂ ਪਾਉਂਦਾ।
ਅੱਛਾ ਜੀ।
ਇਸ ਵਾਰੀ ਵੀ ਮੇਰੇ ਪਰਸਨਲ ਵਾਸਤੇ ਹੀ ਆ, ਹੋਰ ਕੋਈ ਐਸੇ ਨਹੀਂ ਜੀ ਨਹੀਂ, ਕੋਈ ਇਹ ਦੇਖੋ ਰੈਂਡਮ ਗੱਲ ਨਹੀਂ ਗੀ।
ਅੱਛਾ, ਇਹ ਅਸੀਂ ਵੀ ਲਾ ਸਕਦੇ ਹਾਂ ਜੀ? ਹਾਂ।
ਇਹ ਜਸਟ because ਸਾਡਾ ਪਿੱਛੇ ਸਮਾਨ ਪਿਆ ਪਾਰਕਿੰਗ ਵਾਲੇ, ਅਸੀਂ ਲਾ ਕੇ ਜਾਂਦੇ ਹੁੰਦੇ।
ਇਹ ਤਾਂ ਚੱਲਦੀ ਗੱਡੀ 'ਚੋਂ ਲੱਗੀ ਹੋਈਆਂ ਜੀ।
ਨਹੀਂ ਜੀ ਨਹੀਂ, ਇਹ ਮੁੰਡਾ ਗੱਡੀ ਕੱਢ ਕੇ ਲੈ ਕੇ ਆਇਆ।
ਅੱਛਾ ਜੀ।
ਅਸੀਂ ਚੱਲੇ ਆ ਇੱਥੋਂ।
ਅੱਛਾ।
ਮੁੰਡਾ ਪਾਰਕਿੰਗ ਚੋਂ ਗੱਡੀ ਕੱਢ ਕੇ ਲੈ ਕੇ ਆਇਆ।
ਨਹੀਂ, ਇਹ ਤਾਂ ਪਾਰਕਿੰਗ ਤੋਂ ਵੀ ਤੁਸੀਂ ਉਤਰੇ, ਅਸੀਂ ਦੇਖਿਆ। ਇਹ ਮੈਂ ਤਾਂ ਇਹੀ ਪੁੱਛਣਾ ਵੀ it is legal or illegal?
No, it is not allowed ਜੀ। ਹਾਂ। ਲਾ ਦਿਓ ਜੀ।
ਇਹਦਾ ਚਲਾਨ ਹੋਏਗਾ ਜੀ ਗੱਡੀ ਦਾ? ਕਿਉਂ RTO ਸਾਹਿਬ?
ਦੇਖੋ ਜੀ, ਜੇ ਇਹ ਚੱਲਦੀ ਹੁੰਦੀ ਗੱਡੀ।
ਇਹ ਚੱਲ ਹੀ ਰਹੀ ਹੈ ਜੀ, ਉੱਤੇ ਬੱਤੀ ਲੱਗੀ ਮੈਂ ਤਾਂ ਪਿੱਛੋਂ ਦੇਖ ਨਹੀਂ, ਚੱਲਦੀ ਗੱਡੀ ਤੋਂ ਹੀ ਲੱਗੇ ਹੋਏ ਆ।
ਹੋਈ ਹੈ ਬਾਈ ਜੀ, ਸਾਹਮਣੇ ਆਈ ਹੈ। ਜੀ, ਪਾਰਕਿੰਗ ਚੋਂ ਆਏ ਹੈ।
ਹਾਂਜੀ।
ਇਹਨਾਂ ਦੀ ਲਾਈਟ, ਰੈੱਡ ਲਾਈਟ ਵੀ ਚੱਲ ਰਹੀ ਸੀ।
ਬਾਈ ਜੀ, ਮੈਂ ਸਾਡੀ ਮਸ਼ੀਨ ਦੇ ਦੇਣਾ, ਤੁਸੀਂ ਕਾਈਂਡਲੀ ਚਲਾਨ ਕਰੋ।
ਨਹੀਂ, ਅਸੀਂ ਤਾਂ ਕੌਣ ਹੁੰਦੇ ਹਾਂ ਜੀ?
ਅਸੀਂ ਨਹੀਂ ਚਲਾਣਾ ਸਰ, ਇਹ ਸਾਡੀ ਅਥਾਰਟੀ ਨਹੀਂ ਹੈ।
ਦੇਖੋ ਜੀ, ਨਹੀਂ, ਐਸੀ ਕੋਈ ਗੱਲ ਨਹੀਂ ਜੀ। ਹਾਂ। ਦੇਖੀਏ, it is not allowed, first of all. ਇਹ ਜਸਟ because parking 'ਚ ਖੜੀ ਸੀ। ਇੱਧਰ ਆਓ, ਮੈਂ ਤੁਹਾਨੂੰ ਦਿਖਾ ਦਿੰਦਾ। ਸਾਡੀਆਂ ਦੇਖੋ ਮਸ਼ੀਨਸ ਪਈਆਂ ਅੰਦਰ, ਜਿਹੜੀ ਕਿ ਬੜੀ ਗਵਰਨਮੈਂਟ ਦੀ ਪ੍ਰਾਪਰਟੀ ਹੈ, ਕਿ ਕੋਈ ਵੀ ਬੰਦਾ ਆ ਕੇ ਕੋਈ ਤੋੜ ਕੇ ਸਮਾਨ ਨਾ ਕੱਢੇ, ਬਸ ਉਹਨਾਂ ਨੂੰ ਕੌਣ
ਤੁਹਾਡੇ ਨਾਲ ਤਾਂ ਇੰਨੇ ਸਿਕਿਉਰਿਟੀ ਬੰਦੇ, ਅੰਕਿਤ ਜੀ, ਸਿਕਿਉਰਿਟੀ ਹੈਗੀ ਆ, ਤੁਹਾਡਾ ਡਰਾਈਵਰ ਹੈ।
ਕੈਸ਼ ਹੁੰਦਾ ਹੈ, ਹੋਰ ਹੁੰਦਾ, ਬੜੀ ਕੀਮਤੀ।
ਬਾਈ ਜੀ, ਦੇਖੋ, ਸਿਕਿਉਰਿਟੀ ਤਾਂ ਮੇਰੇ ਨਾਲ ਜਾਊਗੀ ਨਾ, ਗੱਡੀ 'ਚ ਤਾਂ ਕੋਈ ਬੰਦਾ ਨਹੀਂ ਹੁੰਦਾ।
ਜਦੋਂ ਦੂਜੇ ਆਮ ਲੋਕਾਂ ਵਾਸਤੇ ਆਮ ਲੋਕਾਂ ਦੀ ਪਾਰਕਿੰਗ 'ਚ ਗੱਡੀ ਖੜੀ ਆ, ਤੁਸੀਂ ਸਾਰੀ ਅਲਾਊਡ ਕਰਦੇ ਹੋ?
ਚਲੋ ਬਾਈ ਜੀ,
ਨਾ ਕਿ ਉਹਨਾਂ ਨੂੰ ਸਿਕਿਉਰਿਟੀ ਦਾ।
ਨਹੀਂ, ਅਲਾਊਡ ਹੈ ਉਹ ਪਾਰਕਿੰਗ 'ਚ ਗੱਡੀ ਅਲਾਊਡ ਹੈ ਜਾਂ ਆਮ ਵਾਸਤੇ ਅਲਾਊਡ ਨਹੀਂ ਤਾਂ ਆਪਣੇ ਵਾਸਤੇ?
ਨਹੀਂ ਸਰ, ਜਸਟ because government ਦਾ ਸਮਾਨ ਪਿਆ, ਇਹ ਮਸ਼ੀਨਾਂ ਜਿਹੜੀਆਂ ਨੇ ਬੜੀ ਵੈਲਿਊਏਬਲ ਮਸ਼ੀਨਾਂ।
ਸੋ ਅਸੀਂ ਇਹ ਸਮਝ ਲਿਆ ਵੀ ਜੇ ਗਵਰਨਮੈਂਟ ਦਾ ਸਮਾਨ ਜਿਹੜਾ ਹੈਗਾ
ਉਹ ਕਰ ਸਕਦੇ ਆ ਬਾਈਪਾਸ।
ਸਰ, ਤੁਸੀਂ ਮੇਰੇ ਤੋਂ ਬਹੁਤ ਜ਼ਿਆਦਾ ਨੌਲੇਜੇਬਲ ਹੋ, ਮੈਂ ਪਲੀਜ਼ ਤੁਹਾਡੇ ਨਾਲ ਕੋਈ ਆਰਗੂ ਨਹੀਂ ਕਰਨਾ ਚਾਹੁੰਦਾ। Thank you sir.
Thank you.
ਜਿਹੜੀ ਮੇਨ ਸਵਾਲ ਸੀ ਜਿਹੜਾ ਕਿ ਚਲਾਨ ਹੋਏਗਾ।
ਬਸ ਉਹ ਕਹਿੰਦਾ ਤੁਸੀਂ, ਉਹ ਤਾਂ ਹੋ ਗਿਆ ਨਾ।